ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਅੱਜ ਰਾਤ ਦੇ ਮੌਸਮ ਅਪਡੇਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੇਣੀ ਆ। ਤਾਜ਼ਾ ਸੈਟੇਲਾਈਟ ਤਸਵੀਰਾਂ ਤੇ ਤੁਹਾਨੂੰ ਲੈ ਕੇ ਚੱਲਦੇ ਹਾਂ ਸਿੱਧਾ। ਰਾਤ ਦੇ ਲਗਭਗ ਸਾਢੇ ਅੱਠ ਵੱਜਣ ਜਾ ਰਹੇ ਨੇ, ਸੋਲਾਂ ਮਾਰਚ ਦੀ ਅੱਜ ਰਾਤ ਹੈ ਜੀ, ਸ਼ੁਰੂ ਹੋ ਚੁੱਕੀ ਹੈ। ਸੋ ਅੱਜ ਦਾ ਦਿਨ ਕਾਫੀ ਗਰਮ ਰਿਹਾ ਪੰਜਾਬ ਦੇ ਵਿੱਚ, ਲਗਭਗ ਸਾਰੇ ਖੇਤਰਾਂ ਦੇ ਵਿੱਚ ਧੁੱਪ ਜਿਹੜੀ ਆ ਚੜ੍ਹੀ ਹੋਈ ਸੀ, ਜਿਹਦੇ ਨਾਲ ਟੈਂਪਰੇਚਰ ਪਿੱਛੇ ਜਿਹੜਾ ਸਿਸਟਮ ਲੰਘ ਕੇ ਗਿਆ ਉਹਦੇ ਦੌਰਾਨ ਹੇਠਾਂ ਆਈ ਸੀ, ਪਰ ਅੱਜ ਇੱਕ ਦੋ ਡਿਗਰੀ ਦਾ ਵਾਧਾ ਜਿਹੜਾ ਜਾਂ ਟੈਂਪਰੇਚਰ ਦੇ ਵਿੱਚ ਦਰਜ ਕੀਤਾ ਗਿਆ। ਉਤੋਂ ਠੰਡੀਆਂ ਸੀਤ ਹਵਾਵਾਂ ਅੱਜ ਪੰਜਾਬ ਦੇ ਵਿੱਚ ਕਾਫੀ ਖੇਤਰਾਂ ਦੇ ਵਿੱਚ ਚੱਲ ਰਹੀਆਂ ਸੀ। ਸਿਸਟਮ 'ਤੇ ਆਵਾਂਗੇ ਜੀ, ਜਿਵੇਂ ਕਿ ਅਸੀਂ ਤੁਹਾਨੂੰ ਸਵੇਰੇ ਅਪਡੇਟ ਦਿੱਤੀ ਸੀ ਕਿ ਸਿਸਟਮ ਅੱਜ ਲਗਭਗ ਸਮਾਪਤ ਹੈ ਪੰਜਾਬ, ਹਰਿਆਣਾ, ਰਾਜਸਥਾਨ ਵਿੱਚੋਂ, ਪਰ ਅੱਜ ਕੁਝ ਖੇਤਰਾਂ ਦੇ ਵਿੱਚ ਬੱਦਲ ਬਣ ਵੀ ਸਕਦਾ, ਕਿਉਂਕਿ ਲਗਭਗ ਸਿਸਟਮ ਸਮਾਪਤ ਸੀ, ਪਰ ਉਹਦਾ ਦਸ ਕੁ ਪਰਸੈਂਟ ਹਿੱਸਾ ਅੱਜ ਵੀ ਹਰਿਆਣਾ, ਰਾਜਸਥਾਨ, ਪੰਜਾਬ ਦੇ ਉੱਪਰ ਦੀ ਗੁਜ਼ਰ ਰਿਹਾ ਸੀ। ਇਸ ਵੇਲੇ ਵੀ ਜੇਕਰ ਦੇਖੀਏ ਤੇ ਰਾਜਸਥਾਨ ਦੇ ਚੂਰੂ ਜ਼ਿਲ੍ਹੇ ਦੇ ਆਸ-ਪਾਸ ਇਸ ਵੇਲੇ ਤਗੜੀ ਗਰਜ ਲਿਸ਼ਕ ਪਲੱਸ ਤਗੜੀ ਗੜੇਮਾਰ ਇਹਨਾਂ ਖੇਤਰਾਂ ਦੇ ਵਿੱਚ ਹੋ ਰਹੀ ਹੈ ਅਤੇ ਤਗੜਾ ਬੱਦਲ ਇਹਨਾਂ ਖੇਤਰਾਂ ਦੇ ਵਿੱਚ ਇਸ ਵੇਲੇ ਬਣਿਆ ਹੋਇਆ। ਸੋ ਇਹ ਬੱਦਲ ਅੱਗੇ ਖਿਸਕੂਗਾ ਅਤੇ ਹਰਿਆਣੇ ਦੇ ਖਾਸ ਕਰ ਸਰਸਾ, ਫਤਿਹਾਬਾਦ ਪਲੱਸ ਹਿਸਾਰ ਦੇ ਖੇਤਰਾਂ ਨੂੰ ਕਵਰ ਕਰੂਗਾ। ਇਹਨਾਂ ਖੇਤਰਾਂ ਦੇ ਵਿੱਚ ਅਗਲੇ ਘੰਟੇ ਜਾਂ ਫਿਰ ਡੇਢ ਘੰਟੇ ਤੱਕ ਤਗੜੀ ਗਰਜ ਲਿਸ਼ਕ ਪਲੱਸ ਕੁਝ ਖੇਤਰਾਂ ਦੇ ਵਿੱਚ ਜਿਹੜਾ ਕਹਿ ਸਕਦੇ ਹਾਂ ਕਿ ਗੜੇਮਾਰ ਹੋ ਸਕਦੀ ਹੈ ਇਹਨਾਂ ਤਿੰਨ ਜ਼ਿਲ੍ਹਿਆਂ ਦੇ ਵਿੱਚ। ਅਤੇ ਬਾਕੀ ਇਹ ਸਿਸਟਮ ਅੱਗੇ ਵਧਦਾ ਹੋਇਆ, ਇਹ ਬੱਦਲ ਇਹ ਨਹੀਂ ਹੈ ਕਿ ਬਹੁਤਾ ਵੱਡਾ ਮੀਂਹ ਝੱਖੜ ਚੜਾਊਗਾ, ਬਹੁਤ ਵੱਡੇ ਖੇਤਰ ਨੂੰ ਕਵਰ ਕਰੂਗਾ, ਇੱਦਾਂ ਨਹੀਂ ਹੈ। ਦੋ ਤਿੰਨ ਜ਼ਿਲ੍ਹਿਆਂ ਤੱਕ ਇਹ ਬੱਦਲ ਸੀਮਿਤ ਰਹਿ ਸਕਦਾ ਅਤੇ ਇਹਨਾਂ ਤਿੰਨ ਕੁ ਜ਼ਿਲ੍ਹਿਆਂ ਨੂੰ ਕਵਰ ਕਰ ਸਕਦਾ ਅਗਲੇ ਘੰਟੇ ਡੇਢ ਘੰਟੇ ਤੱਕ। ਅਤੇ ਬਾਕੀ ਮੌਸਮ ਆਪਣਾ ਲਗਭਗ ਸਿਸਟਮ ਕਹਿ ਸਕਦੇ ਹਾਂ ਸਮਾਪਤ ਹੈ। ਪੰਜਾਬ ਦੇ ਵਿੱਚ ਕੋਈ ਵੀ ਹਲਚਲ ਇਹ ਸਿਸਟਮ ਕਰ ਨਹੀਂ ਰਿਹਾ ਅਤੇ ਸਿਸਟਮ ਪੰਜਾਬ ਦੇ ਵਿੱਚੋਂ ਪਾਰ ਬੋਲ ਚੁੱਕਿਆ ਜੀ। ਸੋ ਅੱਜ ਰਾਤ ਬੱਦਲ ਬਣਨ ਦੇ ਆਸਾਰ ਬਹੁਤ ਘੱਟ ਨੇ ਪੰਜਾਬ ਦੇ ਵਿੱਚ, ਲਗਭਗ ਮੌਸਮ ਸਾਫ਼ ਹੀ ਰਹੇਗਾ। ਕੱਲ੍ਹ ਵੀ ਮੌਸਮ ਸਾਫ਼ ਰਹਿੰਦਾ ਜਾਪ ਰਿਹਾ ਜੀ। ਫਿਲਹਾਲ ਹੁਣ ਕੋਈ ਸਿਸਟਮ ਆਉਂਦਾ ਜਾਪ ਨਹੀਂ ਰਿਹਾ, ਅਗਲੇ ਚਾਰ ਪੰਜ ਦਿਨ ਮੌਸਮ ਸਾਫ਼ ਹੀ ਰਹਿਣਾ। ਅਤੇ ਇਹ ਹੁਣ ਬਸ ਜਾਂਦਾ ਸਿਸਟਮ ਹੈ ਅਤੇ ਜਾਂਦਾ ਕਿਤੇ ਕਿਤੇ ਹੁਣ ਹਲਕੀਆਂ ਕਾਰਵਾਈਆਂ ਕਰ ਰਿਹਾ ਅਤੇ ਜਿੱਥੇ ਕਰੂਗਾ ਉੱਥੇ ਤਗੜੀਆਂ ਹੀ ਕਰੂਗਾ ਹੁਣ ਕਾਰਵਾਈਆਂ, ਕਿਉਂਕਿ ਪਿੱਛੇ ਇਹ ਪਾਕਿਸਤਾਨ ਵਾਲੇ ਪਾਸਿਓਂ, ਲਹਿੰਦੇ ਵਾਲੇ ਪਾਸੇ ਬੱਦਲ ਬਣਿਆ ਅਤੇ ਉੱਥੇ ਪਹਿਲਾਂ ਹਲਕਿਆਂ ਤੋਂ ਲੈ ਕੇ ਕਿਤੇ ਕਿਤੇ ਤਗੜੀ ਝੱਟ ਲਵਾ ਗਿਆ ਅਤੇ ਹੁਣ ਰਾਜਸਥਾਨ ਦੇ ਉੱਪਰ ਦੀ ਲੰਘਦਾ ਹੋਇਆ ਪੂਰਬੀ ਜ਼ਿਲ੍ਹਿਆਂ ਨੂੰ ਕਵਰ ਕਰਦਾ ਹੋਇਆ ਅੱਗੇ ਖਿਸਕ ਰਿਹਾ। ਅਤੇ ਜਿਹੜੇ ਤੁਹਾਨੂੰ ਤਿੰਨ ਚਾਰ ਜ਼ਿਲ੍ਹੇ ਦੱਸਿਆ, ਇਹਨਾਂ ਜ਼ਿਲ੍ਹਿਆਂ ਤੱਕ ਇਹ ਸਿਸਟਮ ਸੀਮਿਤ ਰਹਿੰਦਾ ਹੋਇਆ ਅੱਗੇ ਸਮਾਪਤ ਹੋ ਜਾਣਾ। ਅਤੇ ਰਾਤਾਂ ਦੇ ਟੈਂਪਰੇਚਰ ਹੇਠਾਂ ਆਏ ਨੇ ਜੀ, ਜਿੱਥੇ ਸਤਾਰਾਂ ਅਠਾਰਾਂ ਦੇ ਚੱਲਦੇ ਪਏ ਸੀ ਪੰਜਾਬ ਹਰਿਆਣਾ ਦੇ, ਉਹ ਹੁਣ ਥੋੜ੍ਹੇ ਜਿਹੇ ਹੇਠਾਂ ਆ ਚੁੱਕੇ ਨੇ ਸਿਸਟਮ ਦੇ ਜਾਣ ਕਰਕੇ, ਅਤੇ ਆਉਂਦੇ ਦਿਨਾਂ ਦੇ ਦਰਮਿਆਨ ਇਹਨਾਂ ਦੇ ਵਿੱਚ ਇਜ਼ਾਫਾ ਹੋ ਸਕਦਾ ਜੀ। ਫਿਲਹਾਲ ਪੰਜਾਬ ਦੇ ਲਈ ਕੋਈ ਅਲਰਟ ਨਹੀਂ ਅੱਜ ਰਾਤ, ਅਤੇ ਇਹਨਾਂ ਦੋ ਚਾਰ ਜ਼ਿਲ੍ਹਿਆਂ ਤੱਕ ਇਹ ਸਿਸਟਮ ਕਾਰਵਾਈਆਂ ਕਰੇਗਾ। ਧੰਨਵਾਦ ਜੀ, ਸ਼ੁਕਰੀਆ।